ਹਾਂਜੀ ਮੇਰਾ ਵੀਰ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਵੀਡੀਓ 'ਚ ਬਹੁਤ ਜ਼ਿਆਦਾ ਜ਼ਰੂਰੀ ਜਿਹੜੀਆਂ ਤੁਹਾਡੇ ਨਾਲ ਗੱਲਾਂ ਕਰਨੀਆਂ ਆਪਾਂ, ਵੀਡੀਓ ਮੇਰਾ ਵੀਰ ਜ਼ਰੂਰ ਪੂਰੀ ਦੇਖ ਲਿਓ, ਗੱਲਾਂ ਤੁਹਾਡੇ ਜਾਂ ਤੁਹਾਡੇ ਬੱਚਿਆਂ ਦੇ ਜ਼ਰੂਰ ਕੰਮ ਆਉਣਗੀਆਂ। ਕਿਉਂਕਿ ਖੇਤੀਬਾੜੀ ਦੀਆਂ ਗੱਲਾਂ ਤਾਂ ਚਲੋ ਆਪਾਂ ਬਾਕੀ ਵੀਡੀਓ 'ਚ ਕੀਤੀਆਂ, ਪਰ ਅੱਜ ਖੇਤੀਬਾੜੀ ਦੇ ਨਾਲ ਸੰਬੰਧਿਤ ਹੀ ਗੱਲਾਂ ਕਰਨੀਆਂ ਵੀ ਜਿਹੜੇ ਭਰਾ ਜ਼ਮੀਨਾਂ ਵੇਚ ਰਹੇ ਆ, ਜ਼ਮੀਨਾਂ ਵੇਚਣ ਵਾਲੇ ਆਉਣ ਵਾਲੇ ਟਾਈਮ ਦੇ ਵਿੱਚ ਪੰਜ ਚਾਰ ਸਾਲ ਦੇ ਵਿੱਚ ਜਿਹੜੇ ਮੱਥੇ ਤੇ ਹੱਥ ਮਾਰ ਕੇ ਰੋਣਗੇ, ਜੋ ਉਦੋਂ ਤੱਕ ਉਹਨਾਂ ਦੇ ਅੱਲੇ ਪੱਲੇ ਕੁਝ ਨਹੀਂ ਰਹਿਣਾ, ਨਾ ਪੈਸਾ ਰਹਿਣਾ, ਨਾ ਬੱਚੇ ਰਹਿਣੇ ਤੇ ਨਾ ਹੀ ਵਿਦੇਸ਼ ਰਹਿਣਾ। ਜਿਹੜੇ ਬੰਦੇ ਸੋਚਦੇ ਵੀ ਅਸੀਂ ਬੱਚਿਆਂ ਨੂੰ ਪੰਜਾਹ ਲੱਖ ਲਾ ਕੇ ਅਮਰੀਕਾ ਭੇਜਤਾ ਤੇ ਸਾਡਾ ਫਿਊਚਰ ਆ ਜਿਹੜਾ ਸਿਕਿਉਰ ਹੋ ਗਿਆ, ਸੇਫ ਹੋ ਗਿਆ, ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਏ ਜੀ ਆਈ ਟੈਕਨੀਕ ਹੈ, ਆਰਟੀਫਿਸ਼ੀਅਲ ਜਨਰਲ ਇੰਟੈਲੀਜੈਂਸ, ਜਿਹੜਾ ਹੁਣ ਪੰਜ ਚਾਰ ਸਾਲ ਦੇ ਵਿੱਚ ਏ ਆਈ ਤੋਂ ਬਾਅਦ ਲਾਂਚ ਹੋਣੇ ਵਾਲਾ, ਵੀ ਉਹਦੇ ਕੀ ਇਫੈਕਟ ਪੈਣੇ ਤੁਹਾਡੀ ਜ਼ਿੰਦਗੀ ਤੇ, ਤੁਹਾਡੀ ਖੇਤੀ ਤੇ ਜਾਂ ਤੁਹਾਡੀ ਜ਼ਮੀਨ ਤੇ, ਇਹ ਸਾਰੀ ਗੱਲਬਾਤ ਆਪਾਂ ਵੀਡੀਓ 'ਚ ਕਰਨੀ ਹੈ। ਕਿਉਂਕਿ ਬਹੁਤ ਬੰਦੇ ਜਿਹੜੇ ਹੁਣ ਸੋਚਦੇ ਆ ਵੀ ਯਾਰ ਵੀ ਖੇਤੀ 'ਚ ਕੁਝ ਨਹੀਂ ਹੈਗਾ। ਚਲੋ ਬਾਹਰ ਜਾਣ ਦਾ ਥੋੜ੍ਹਾ ਜਿਹਾ ਹਲੇ ਰੁਝਾਨ ਘਟਿਆ, ਜਿੱਦਾਂ ਕੈਨੇਡਾ ਅਮਰੀਕਾ ਪਹਿਲੇ ਦੋ ਤਿੰਨ ਸਾਲ ਬਹੁਤ ਲੋਕ ਭੱਜਿਆ, ਹੁਣ ਰੁਕੇ ਆ, ਪਰ ਜ਼ਮੀਨਾਂ ਵੇਚਣ ਦੇ ਵਿੱਚ ਜਿਹੜੀ ਰੁਕਾਵਟ ਨਹੀਂ ਆ ਰਹੀ, ਜ਼ਮੀਨਾਂ ਉਸੇ ਤਰ੍ਹਾਂ ਧੜਾ ਧੜ ਵਿਕ ਰਹੀਆਂ। ਉਹਦੇ ਪਿੱਛੇ ਦਾ ਮੇਨ ਰੀਜ਼ਨ ਕੀ ਆ, ਤਰਕ ਕੀ ਆ ਵੀ ਇੱਕ ਤਾਂ ਦੇਖੋ ਸਾਡੇ 'ਚ ਸਹਿਣ ਸ਼ਕਤੀ ਨਹੀਂ ਰਹੀ ਹੈਗੀ, ਅਸੀਂ ਬਹੁਤ ਸ਼ਾਰਟਕੱਟ ਦੇ ਛੇਤੀ ਮਤਲਬ ਕਿ ਕੋਠੀਆਂ ਕਾਰਾਂ ਖਰੀਦਣਾ ਚਾਹੁੰਦੇ ਆ, ਪਰ ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਕੋਠੀਆਂ ਕਾਰਾਂ ਦੇ ਨਾਲ ਤੁਹਾਨੂੰ ਸਕੂਨ ਨਹੀਂ ਮਿਲਣਾ ਹੈਗਾ, ਨਾ ਹੀ ਤੁਹਾਡੀ ਬੈਂਕਾਂ ਦੇ ਵਿੱਚ ਪੈਸੇ ਦੀ ਕੋਈ ਸਿਕਿਉਰਿਟੀ ਆ, ਨਾ ਸ਼ੋਰਟੀ ਆ ਵੀ ਤੁਹਾਨੂੰ ਉਹ ਤੁਹਾਡਾ ਮਿਲੂਗਾ ਜਾਂ ਨਹੀਂ ਮਿਲੂਗਾ। ਬੇਸ਼ੱਕ ਤੁਸੀਂ ਕਰੋੜਾਂ ਦੀਆਂ ਜ਼ਮੀਨਾਂ ਵੇਚ ਲਈਆਂ। ਦੂਜੇ ਪਾਸੇ ਜਿਹੜੇ ਬੰਦੇ ਕਰੋੜਾਂ ਦੀਆਂ ਜ਼ਮੀਨਾਂ ਲੈ ਰਹੇ ਆ, ਉਹ ਤੁਹਾਡੇ ਨਾਲੋਂ ਕਿਤੇ ਨਾ ਕਿਤੇ ਸਮਝਦਾਰੀ, ਉਹ ਮੂਰਖ ਨਹੀਂ ਹੈਗੇ। ਜਿਹੜੇ ਮਹਾਜਨ ਆ ਜਾਂ ਬਿਜ਼ਨਸਮੈਨ ਜ਼ਮੀਨਾਂ ਲੈ ਰਹੇ ਆ, ਉਹ ਮੂਰਖ ਨਹੀਂ ਹੈਗੇ, ਉਹ ਤੁਹਾਡੇ ਨਾਲੋਂ ਐਡਵਾਂਸ ਹੈ। ਹੁਣ ਜਿਹੜੀ ਏ ਜੀ ਆਈ ਟੈਕਨੀਕ ਹੈ, ਆਰਟੀਫਿਸ਼ੀਅਲ ਜਨਰਲ ਇੰਟੈਲੀਜੈਂਸ, ਇਹ ਇੱਕ ਤਰ੍ਹਾਂ ਦਾ ਸੁਪਰ ਹਿਊਮਨ ਹੈ ਬਾਈ, ਸੁਪਰ ਹਿਊਮਨ ਤਿਆਰ ਹੋ ਰਿਹਾ ਜਿਹੜਾ ਬੰਦੇ ਨਾਲੋਂ ਸੌ ਗੁਣਾ ਵੱਧ ਸੋਚਣ ਦੀ ਸ਼ਕਤੀ ਰੱਖਦਾ ਤੇ ਕਰੈਕਟ ਡਿਸੀਜਨ ਲੈਣ ਦੀ ਸ਼ਕਤੀ ਰੱਖਦਾ, ਸਹੀ ਫੈਸਲੇ ਲੈਣ ਦੀ ਸ਼ਕਤੀ ਰੱਖਦਾ। ਇਹਦੇ ਨਾਲ ਹੋਣਾ ਕੀ ਆਉਣ ਵਾਲੇ ਟਾਈਮ ਦੇ ਵਿੱਚ? ਆਉਣ ਵਾਲੇ ਟਾਈਮ ਦੇ ਵਿੱਚ ਹੋਣਾ ਇਹ ਆ ਵੀ ਦੇਖੋ ਤੁਹਾਡੀਆਂ ਜਿਹੜੀਆਂ ਜੌਬ ਹੈ ਜਾਂ ਤੁਸੀਂ ਬਾਹਰ ਜਿਹੜੇ ਬੰਦੇ ਗਏ ਆ, ਉਹ ਤੁਸੀਂ ਜੌਬਲੈਸ ਹੋਣਾ, ਤੁਹਾਡੀਆਂ ਜੌਬ ਖੋਹਣ ਦੀ ਤਿਆਰੀ ਆ। ਮਤਲਬ ਕਿ ਜਿੱਦਾਂ ਹੁਣ ਫੈਕਟਰੀਆਂ ਦੇ ਵਿੱਚ ਮੈਨ ਪਾਵਰ ਕੰਮ ਕਰਦੀ ਆ, ਐਜ਼ ਏ ਵਰਕਰ ਬੰਦੇ ਕੰਮ ਕਰਦੇ ਆ, ਉੱਥੇ ਜਿਹੜਾ ਏ ਆਈ ਜੀ ਟੈਕਨੀਕ ਕੰਮ ਕਰੂਗੀ, ਉਹਨੂੰ ਇੱਕ ਬੰਦਾ ਆਪਰੇਟ ਕਰੂਗਾ। ਮਤਲਬ ਕਿ ਕਹਿਣ ਦਾ ਮਤਲਬ ਪੂਰੀ ਫੈਕਟਰੀ ਨੂੰ ਇੱਕੋ ਬੰਦਾ ਆਪਰੇਟ ਕਰੂਗਾ। ਜਿੱਥੇ ਹੁਣ ਹਜ਼ਾਰਾਂ ਬੰਦੇ ਦੀ ਲੋੜ ਹੈ, ਉੱਥੇ ਇੱਕ ਬੰਦੇ ਦੀ ਲੋੜ ਰਹੂਗੀ, ਉਹ ਵੀ ਉਹ ਬੰਦਾ ਜਿਹਦੇ ਕੋਲ ਸਕਿੱਲ ਹੋਊਗਾ, ਨੌਲੇਜ ਹੋਊਗੀ ਟੈਕਨੀਕ ਦੀ। ਤੇ ਹੁਣ ਤੁਸੀਂ ਕਹਿੰਦੇ ਵੀ ਆਪਾਂ ਵੀਹ ਲੱਖ ਲਾ ਕੇ, ਤੀਹ ਲੱਖ ਲਾ ਕੇ ਆਪਾਂ ਕੈਨੇਡਾ ਚਲੇ ਜਾਈਏ ਜਾਂ ਅਮਰੀਕਾ ਚਲੇ ਜਾਈਏ ਜਾਂ ਇੱਧਰ ਜ਼ਮੀਨ ਵੇਚ ਕੇ ਆਪਾਂ ਪੈਸੇ ਬੈਂਕ 'ਚ ਰੱਖ ਲਈਏ ਵੀ ਵਿਆਜ ਹੀ ਬੜਾ ਆਉਂਦਾ। ਸੋ ਉਹਨਾਂ ਭਰਾਵਾਂ ਵਾਸਤੇ ਇਹ ਬਹੁਤ ਜ਼ਿਆਦਾ ਜ਼ਰੂਰੀ ਜਾਣਕਾਰੀ ਆ ਵੀ ਇੱਦਾਂ ਦੇ ਚੱਕਰਾਂ 'ਚੋਂ ਹੁਣ ਤੁਸੀਂ ਬਚ ਜਾਓ। ਜਿਹਦੇ ਕੋਲ ਜ਼ਮੀਨ ਹੋਊਗੀ ਉਹਦੀ ਹੀ ਅੱਗੇ ਪੀੜ੍ਹੀਆਂ ਚੱਲਣਗੀਆਂ, ਨਹੀਂ ਤੁਹਾਡਾ ਜਿਹੜਾ ਬੀਜ ਨਾਸ ਹੋਣੇ ਵਾਲਾ ਕੰਮ ਬਸ ਸ਼ੁਰੂ ਹੋ ਜਾਣਾ ਪੰਜ ਚਾਰ ਸਾਲ ਦੇ ਵਿੱਚ। ਕਿਉਂਕਿ ਜਿਹੜੀ ਏ ਜੀ ਆਈ ਟੈਕਨੀਕ ਹੈ, ਜਦੋਂ ਇਹ ਆ ਗਈ, ਇਹਦੇ ਨਾਲ ਦੇਖੋ ਟਰੱਕਿੰਗ ਦਾ ਕੰਮ ਹੈ ਜਿਹੜਾ ਉਹ ਖਤਮ ਹੋਣਾ। ਜਿਹੜੇ ਹੁਣ ਆਹ ਰੋਡ ਬਣ ਰਹੇ ਆ ਨਾ ਵੱਡੇ ਵੱਡੇ, ਜਿਹੜਾ ਮਤਲਬ ਕਿ ਪੂਰਾ ਆਲ ਵਰਲਡ ਦਾ ਵਪਾਰ ਜਿਹੜਾ ਜੁਆਇੰਟ ਹੋਣ ਜਾ ਰਿਹਾ ਥੋੜ੍ਹੇ ਸਾਲਾਂ ਦੇ ਵਿੱਚ, ਇਸੇ ਕਰਕੇ ਜਿਹੜੇ ਰੋਡ ਬਣ ਰਹੇ, ਇੱਥੇ ਜਿਹੜਾ ਕੰਮ ਹੈ ਜੀ ਪੀ ਐਸ ਸਿਸਟਮ ਨੇ ਕਰਨਾ, ਏ ਜੀ ਆਈ ਟੈਕਨੀਕ ਨੇ ਕਰਨਾ। ਇਹ ਨਹੀਂ ਹੈਗਾ ਵੀ ਹੁਣ ਡਰਾਈਵਰ ਜਾਇਆ ਕਰਨਗੇ ਲੋਡ ਲੈ ਕੇ, ਲੋਡ ਲੈ ਕੇ ਹੁਣ ਏ ਜੀ ਆਈ ਟੈਕਨੀਕ ਲਈ ਤੁਹਾਡਾ ਟਰੱਕ ਜਾਇਆ ਕਰੂਗਾ ਤੇ ਉਹਨੂੰ ਹੁਣ ਆਪਰੇਟ ਇੱਕ ਬੰਦਾ ਕਰਿਆ ਕਰੂਗਾ ਆਪਣੀ ਟਰਾਂਸਪੋਰਟ ਨੂੰ ਉੱਥੇ ਬੈਠ ਕੇ ਕੰਪਿਊਟਰਾਂ ਤੇ।
ਹੁਣ ਤੁਸੀਂ ਦੇਖੋ ਵੀ ਡਰਾਈਵਰਾਂ ਵਾਲੀ ਜੋਬ ਆ ਜਿਹੜੀ, ਇਹ ਸਟਾਰਟ ਕਿ ਇੰਡੀਆ 'ਚ ਤਾਂ ਚਲੋ ਚੀਜ਼ ਬਾਅਦ 'ਚ ਆਉਂਦੀ ਆ। ਮਤਲਬ ਕਿ ਇੰਡੀਆ ਜਿੱਦਾਂ ਆਪਾਂ ਕਹਿੰਦੇ ਆ ਵੀ ਪਹਿਲਾਂ ਤੀਹ ਸਾਲ ਕਹਿੰਦੇ ਸੀ ਵੀ ਤੀਹ ਸਾਲ ਪਿੱਛੇ ਆ, ਤੇ ਹੁਣ ਪੰਜ ਸੱਤ ਸਾਲ ਪਿੱਛੇ ਆ। ਮਤਲਬ ਕਿ ਇਹ ਟੈਕਨੀਕ ਪੰਜ ਸੱਤ ਸਾਲ ਪਹਿਲਾਂ ਬਾਹਰ ਵੈਸਟ 'ਚ ਆਉਣੀ ਆ, ਕੈਨੇਡਾ, ਅਮਰੀਕਾ, ਜਿਹੜੀਆਂ ਉੱਧਰ ਦੀਆਂ ਕੰਟਰੀਆਂ, ਯੂਰਪ ਸਾਈਡ ਲਾ ਲਓ, ਉੱਧਰ ਟੈਕਨੀਕ ਆਉਣੀ ਆ। ਉੱਥੇ ਸਭ ਤੋਂ ਪਹਿਲਾਂ ਬੰਦਿਆਂ ਨੇ ਜੋਬਲੈਸ ਹੋਣਾ। ਤੇ ਹੁਣ ਤੁਸੀਂ ਜਿਹੜੇ ਇੱਧਰੋਂ ਜ਼ਮੀਨਾਂ ਵੇਚ ਕੇ ਬਾਹਰ ਚਲੇ ਗਏ, ਤੁਸੀਂ ਆਪ ਸੋਚੋ ਵੀ ਤੁਸੀਂ ਉੱਥੇ ਇਕੱਲੇ ਘਰਾਂ 'ਚੋਂ ਕਿੱਦਾਂ ਰੋਟੀ ਖਾ ਲਓਗੇ ਬਹਿ ਕੇ। ਜਿਹੜੇ ਬੰਦੇ ਕਹਿੰਦੇ ਵੀ ਅਸੀਂ ਕਮਾਈ ਕਰਕੇ ਉੱਧਰ ਘਰ ਲੈ ਲਈਏ ਜਾਂ ਉਹ ਕਰ ਲਈਏ, ਇੱਕ ਤਾਂ ਦੇਖੋ ਉੱਧਰ ਸਕੂਨ ਹੈ ਨਹੀਂ, ਕਿਉਂਕਿ ਸਕੂਨ ਇਸ ਕਰਕੇ ਨਹੀਂ ਹੈਗਾ ਵੀ ਆਪਾਂ ਇਕੱਲੇ ਸਿਰਫ ਜਿਹੜੀ ਆਪਣੀ ਸੈਲਰੀ ਆ ਉੱਧਰ ਦੀ, ਉਹਨੂੰ ਆਪਾਂ ਇੰਡੀਆ ਦੇ ਰੁਪਈਏ ਦੇ ਨਾਲ ਕਨਵਰਟ ਕਰੀ ਜਾਂਦੇ ਆ ਵੀ ਇੱਧਰ ਤਿੰਨ ਲੱਖ ਮਹੀਨੇ ਦਾ ਬਣਦਾ। ਮੈਨੂੰ ਕੋਈ ਇੱਕ ਬੰਦਾ ਦੱਸ ਦਿਓ ਕੈਨੇਡਾ ਦੇ ਵਿੱਚ ਜਿਹੜਾ ਐਵਰੀ ਮੰਥ ਤਿੰਨ ਲੱਖ ਰੁਪਈਆ ਆਪਣੇ ਘਰੇ ਭੇਜਦਾ ਪੰਜਾਬ ਦੇ ਵਿੱਚ। ਮੈਨੂੰ ਲੱਗਦਾ ਪੂਰੇ ਪੰਜਾਬ ਦੇ ਵਿੱਚ ਇਹੋ ਜਿਹਾ ਬੰਦਾ ਕੋਈ ਨਹੀਂ ਹੋਊਗਾ ਵੀ ਜਿਹੜਾ ਤਿੰਨ ਲੱਖ ਰੁਪਈਆ ਆਪਣੇ ਪੰਜਾਬ ਦੇ ਵਿੱਚ ਘਰੇ ਭੇਜਦਾ ਹੋਊਗਾ। ਸਿਰਫ ਉੱਥੇ ਦੀ ਕਮਾਈ ਨੂੰ ਤੁਸੀਂ ਕੈਲਕੂਲੇਟ ਕਰੀ ਜਾਂਦੇ ਆ। ਤੁਸੀਂ ਇਹ ਦੇਖੋ ਵੀ ਜਿਹੜੀ ਉੱਥੇ ਦੀ ਕਮਾਈ ਹੈ, ਤੁਹਾਡੇ ਤਿੰਨ ਲੱਖ ਦੇ ਵਿੱਚ ਤੁਸੀਂ ਸਕੂਨ ਕਿੰਨਾ ਕੁ ਲੈ ਸਕਦੇ ਆ, ਜਾਂ ਤਿੰਨ ਲੱਖ ਦੇ ਵਿੱਚ ਤੁਸੀਂ ਕੀ ਕੁਝ ਖਰੀਦ ਸਕਦੇ ਆ। ਜਿਹੜੀ ਚੀਜ਼ ਇੱਧਰ ਪੰਜਾਹ ਸੱਠ ਹਜ਼ਾਰ ਦੇ ਵਿੱਚ ਆਪਾਂ ਖਰੀਦ ਕੇ ਇੰਜੋਏ ਕਰ ਸਕਦੇ ਆ, ਉੱਥੇ ਲੱਖ ਡੇਢ ਲੱਖ 'ਚ ਉਹ ਚੀਜ਼ ਮਿਲਣੀ ਹੈ। ਮਤਲਬ ਕਿ ਜੇ ਉੱਧਰ ਗੱਡੀ ਆਪਾਂ ਕਹਿੰਦੇ ਨੇ ਵੀ ਉੱਧਰ ਯਾਰ ਦਸ ਹਜ਼ਾਰ ਡਾਲਰ ਦੀ ਗੱਡੀ ਹੈ, ਵੀਹ ਹਜ਼ਾਰ ਡਾਲਰ ਦੀ ਗੱਡੀ ਹੈ, ਤੇ ਇੱਥੇ ਤਾਂ ਲੱਖ ਰੁਪਏ ਨੂੰ ਗੱਡੀ ਮਿਲ ਜਾਂਦੀ ਹੈ ਯਾਰ, ਲੱਖ ਡੇਢ ਲੱਖ ਨੂੰ ਗੱਡੀ ਮਿਲ ਜਾਂਦੀ ਹੈ। ਉਹ ਤੁਸੀਂ ਸੋਚ ਕੇ ਦੇਖੋ ਵੀ ਕਹਿਣ ਦਾ ਮਤਲਬ ਵੀ ਚੱਲ ਸਾਰਾ ਕੁਝ ਸੇਮ ਹੀ ਰਿਹਾ, ਪਰ ਤੁਹਾਡੇ ਦਿਮਾਗ ਪੁੱਠੇ ਚੱਲ ਰਹੇ ਆ, ਜਿਹਦੇ ਕਰਕੇ ਮੇਰੇ ਮੇਨ ਇਹ ਨਹੀਂ ਹੈਗਾ ਵੀ ਤੁਸੀਂ ਬਾਹਰ ਨਾ ਜਾਓ, ਬਾਹਰ ਜਾਓ, ਕਮਾਈ ਕਰੋ, ਪਰ ਜ਼ਮੀਨਾਂ ਵੇਚ ਕੇ ਨਾ ਜਾਓ। ਜਿਹੜੇ ਬੰਦੇ ਜ਼ਮੀਨ ਵੇਚ ਕੇ ਬਾਹਰ ਜਾਣਗੇ, ਆਉਣ ਵਾਲੇ ਟਾਈਮ ਦੇ ਵਿੱਚ, ਥੋੜ੍ਹੇ ਟਾਈਮ ਦੇ ਵਿੱਚ ਹੀ, ਹੁਣ ਬਹੁਤਾ ਲੰਬਾ ਚੌੜਾ ਟਾਈਮ ਨਹੀਂ ਹੈਗਾ, ਥੋੜ੍ਹੇ ਟਾਈਮ ਦੇ ਵਿੱਚ ਹੀ ਰੋਣਗੇ। ਨਾ ਉਹਨਾਂ ਦਾ ਬਾਹਰ ਪੈਰ ਲੱਗਣਾ ਤੇ ਨਾ ਮੁੜ ਕੇ ਆਪਣੇ ਦੇਸ਼ ਦੇ, ਆਪਣੀ ਕੰਟਰੀ ਦੇ ਵਿੱਚ ਪੈਰ ਲੱਗਣੇ ਆ। ਸੋ ਜਿਹੜੀ ਏ ਜੀ ਆਈ ਟੈਕਨੀਕ ਦੀ ਗੱਲ ਕਰ ਰਹੇ ਆ, ਆਉਣ ਵਾਲੇ ਟਾਈਮ ਦੇ ਵਿੱਚ ਇਹ ਨਹੀਂ ਹੈਗਾ ਵੀ ਇਹਨੂੰ ਇਕੱਲੀ ਦੇਵਤਿਆਂ ਨਹੀਂ ਵਰਤਣਾ, ਇਹਨੂੰ ਆਪਾਂ ਵੀ ਚੰਗੇ ਕੰਮ ਲਈ ਉਹ ਵਰਤਣਾ, ਇਹਨੂੰ ਮਾੜੇ ਕੰਮ ਲਈ ਵੀ ਵਰਤਿਆ ਜਾਣਾ। ਜਿਹੜੇ ਕਹਿੰਦੇ ਨਾ ਵੀ ਬੈਂਕਾਂ ਦੇ ਵਿੱਚ ਵਿਆਜ ਹੀ ਬਹੁਤ ਜ਼ਿਆਦਾ, ਵੀ ਜੇ ਆਪਾਂ ਕਰੋੜ ਰੁਪਏ ਦਾ ਕਿੱਲਾ ਵੇਚਤਾ ਤਾਂ ਇੰਨੇ ਦੀ ਤਾਂ ਆਮਦਨ ਆਪਣੇ ਉਰੇ ਪੰਜਾਹ ਕਿੱਲਿਆਂ ਦੀ ਨਹੀਂ ਹੈਗੀ ਜਿੰਨਾ ਕਰੋੜ ਰੁਪਏ ਦਾ ਵਿਆਜ ਹੀ ਆਜੂ। ਉਹ ਭਰਾਵੋ, ਵਿਆਜ ਠੀਕ ਹੈ, ਤੁਸੀਂ ਖਾ ਲਓਗੇ, ਦੋ ਚਾਰ ਸਾਲ ਖਾ ਲਓਗੇ, ਜ਼ਮੀਨਾਂ ਤਾਂ ਪੁਸ਼ਤਾਂ ਦੀਆਂ ਚੱਲਦੀਆਂ ਆਉਂਦੀਆਂ, ਸੌ ਸੌ ਦੋ ਦੋ ਸਾਲ ਦੀਆਂ ਚੱਲਦੀਆਂ ਆਉਂਦੀਆਂ, ਪਰ ਜਿਹੜਾ ਵਿਆਜ ਹੈ, ਵਿਆਜ ਤੁਹਾਡਾ ਬਹੁਤਾ ਟਾਈਮ ਨਹੀਂ ਚੱਲਣਾ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਫਰਾਡ ਵੀ ਹੋਣੇ ਆ। ਜਿਹੜੀ ਟੈਕਨੀਕ ਤੋਂ ਸਿੱਧੇ ਕੰਮ ਲੈਣੇ ਆ, ਉਹਦੇ ਤੋਂ ਲੋਕਾਂ ਨੇ ਪੁੱਠੇ ਕੰਮ ਵੀ ਲੈਣੇ ਆ। ਤੇ ਤੁਸੀਂ ਮੁੜ ਕੇ ਵਿਆਜ ਛੱਡੋ, ਤੁਹਾਡਾ ਮੂਲ ਵੀ ਨਹੀਂ ਰਹਿਣਾ ਬੈਂਕਾਂ ਦੇ ਵਿੱਚ। ਇਕੱਲੇ ਪੈਸੇ ਨਾਲ ਜ਼ਿੰਦਗੀ ਨਹੀਂ ਹੈਗੀ ਜਦੋਂ ਤੱਕ ਤੁਹਾਡਾ ਸਰੀਰ, ਤੁਸੀਂ ਦਿਮਾਗ ਨੂੰ ਆਪਣੇ ਨੂੰ ਨਹੀਂ ਵਰਤੋਗੇ। ਇਹ ਇਹ ਜਿੱਦਾਂ ਹੁਣ ਕਹਿੰਦੇ ਵੀ ਏ ਜੀ ਆਈ ਟੈਕਨੀਕ ਬੰਦੇ ਤੋਂ ਸੌ ਗੁਣਾ ਐਡਵਾਂਸ ਸੋਚਦੀ ਹੈ, ਮੈਨੂੰ ਲੱਗਦਾ ਜੇ ਤੁਸੀਂ ਵਿਹਲੇ ਬਹਿ ਗਏ ਤੁਹਾਡੇ ਤੋਂ ਦੋ ਸੌ ਗੁਣਾ ਐਡਵਾਂਸ ਸੋਚਣਾ ਉਹ ਤਕਨੀਕ ਨੇ, ਕਿਉਂਕਿ ਤੁਹਾਡੇ ਦਿਮਾਗ ਹੀ ਨਹੀਂ ਰਹਿਣ। ਦਿਮਾਗ ਦੇ ਖਾਸ ਕਰਕੇ ਹੁਣ ਪੰਜਾਬੀਆਂ ਦੇ ਆਪਣੇ ਹੁਣੇ ਬੁੱਗ ਹੋਏ ਵੇ ਆ ਤੇ ਬਿਲਕੁਲ ਬੁੱਝ ਦਿਮਾਗ ਆ, ਸੋਚਣਾ ਸ਼ਕਤੀ ਹੈ ਨਹੀਂ। ਹੁਣ ਜਿਹੜੇ ਯੂਪੀ, ਬਿਹਾਰ, ਗੁਜਰਾਤ ਵਾਲੇ ਆ, ਉਹ ਬਿਜ਼ਨਸ ਕੰਨੀ ਜਾਂ ਆਪਣੇ ਮਤਲਬ ਕਿ I S P C S ਦੇ ਪੇਪਰ ਹੀ ਕਿਉਂ ਕਲੀਅਰ ਕਰਦੇ ਆ? ਕਿਉਂਕਿ ਉਹਨਾਂ ਨੂੰ ਪਤਾ ਵੀ ਜਿਹੜਾ ਮਤਲਬ ਕਿ ਅਸੀਂ ਮ- ਖੁਦ ਅੱਗੇ ਜਾ ਕੇ ਓਨਰ ਬਣਨਾ। ਤੇ ਆਪਣੇ ਵਾਲੇ ਕੀ ਕਹਿੰਦੇ ਆ? ਆਪਣੇ ਵਾਲੇ ਕਹਿੰਦੇ ਵੀ ਅਸੀਂ ਓਨਰ, ਅਸੀਂ ਇੰਪਲੋਏ ਬਣਨਾ, ਅਸੀਂ ਵਰਕਰ ਬਣਨਾ।
ਕਿਉਂਕਿ ਜਿਹੜਾ ਕਿਸਾਨ ਜਾਂ ਜ਼ਿਮੀਂਦਾਰ ਦੇ ਘਰੇ ਜੰਮਦਾ, ਉਹਦਾ ਸ਼ੁਕਰ ਕਰਿਆ ਕਰੋ ਮਹਾਰਾਜ ਦਾ, ਕਿਉਂਕਿ ਤੁਸੀਂ ਜੰਮਦੇ ਹੀ ਮਾਲਕ ਹੋ। ਨਹੀਂ ਤਾਂ ਬਹੁਤ ਬੰਦਿਆਂ ਨੂੰ ਦੋ ਦੋ ਪੁਸ਼ਤਾਂ ਲੱਗ ਜਾਂਦੀਆਂ ਕਿਸੇ ਚੀਜ਼ ਦੇ ਮਾਲਕ ਬਣਨੇ ਵਾਸਤੇ, ਜਾਂ ਕੋਈ ਛੋਟਾ ਕਾਰਖਾਨਾ, ਕੋਈ ਛੋਟੀ ਫੈਕਟਰੀ ਆ, ਉਹਦੇ ਵਾਸਤੇ ਪੁਸ਼ਤਾਂ ਲੱਗ ਜਾਂਦੀਆਂ। ਤੇ ਤੁਸੀਂ ਤਾਂ ਜੰਮਦੇ ਹੀ ਮਾਲਕ ਤੇ ਆਪਣੀਆਂ ਮਾਲਕੀਆਂ ਨੂੰ ਛੱਡ ਕੇ, ਮਾਲਕੀਆਂ ਨੂੰ ਵੇਚ ਕੇ ਤੁਸੀਂ ਬੜੇ ਤਰੀਕੇ ਨਾਲ ਸੋਚਦੇ ਹੋ ਨਾ, ਮੂਰਖਮੱਤੀ ਵਾਲਾ ਬਿਲਕੁਲ ਤਰੀਕਾ, ਜਿਹੜੇ ਸਿਰਫ ਇੱਕ ਪੈਸੇ ਨੂੰ ਸੋਚ ਕੇ ਜਾਂ ਆਪਣੇ ਐਸ਼ ਪ੍ਰਸਤੀ ਜਾਂ ਇਕੱਲੇ ਸ਼ੌਂਕ ਹੀ ਦੇਖਣੇ ਆ ਵੀ ਸਿਰਫ ਸਾਡੇ ਕੋਲ ਪੈਸਾ ਹੋਵੇ। ਮੇਰਾ ਵੀਰ, ਪੈਸਾ ਲਾਈਫ ਨਹੀਂ ਹੈਗੀ। ਜ਼ਿੰਦਗੀ ਦੇ ਵਿੱਚ ਸਿਰਫ ਸਕੂਨ ਆ, ਜਿਹੜਾ ਸਕੂਨ ਤੁਹਾਡੀ ਤੰਦਰੁਸਤੀ ਦੇ ਨਾਲ ਹੈ, ਤੇ ਤੁਹਾਡੇ ਕੋਲ ਜੇ ਕੋਈ ਆਪਣਾ ਕੰਮ ਹੈ, ਤੁਹਾਨੂੰ ਆਪਣਾ ਕੰਮ ਕਰਕੇ ਸਕੂਨ ਹੈ। ਆਪਣਾ ਕੰਮ ਅੱਗੇ ਅੱਗੇ ਉਹਨਾਂ ਕੋਲ ਹੀ ਰਹੂਗਾ ਜਿਹੜੇ ਖੁਦ ਓਨਰ ਆ, ਮਾਲਕ ਹੈ। ਇੰਪਲੋਏ ਕੋਲ ਕੰਮ ਨਹੀਂ ਰਹਿਣਾ ਅੱਗੇ ਅੱਗੇ। ਤੁਸੀਂ ਦੇਖ ਲਓ ਵੀ ਹੁਣ ਕਿੰਨੇ ਬੰਦੇ, ਜਦੋਂ ਕਿਤੇ ਕੋਈ ਇੰਟਰਵਿਊ ਹੁੰਦੀ ਹੈ, ਆਪਣੇ ਇੱਧਰ ਹੀ ਲਾ ਲਓ, ਕੋਈ ਇੰਟਰਵਿਊ ਹੁੰਦੀ ਹੈ ਕਿਸੇ ਨੌਕਰੀ ਦੀ ਲਾ ਲਓ ਜਾਂ ਕਿਵੇਂ ਵੀ ਲਾ ਲਓ, ਲੱਖਾਂ ਲੋਕਰ ਲੋਕ ਆ ਜਿਹੜੇ ਆਪਣੇ ਉਹਦੇ ਵਾਸਤੇ ਮਤਲਬ ਕਿ ਅਪਲਾਈ ਕਰਦੇ ਆ। ਜੌਬ ਕਿੰਨਿਆਂ ਕੁ ਨੂੰ ਮਿਲਦੀ ਆ? ਸਿਰਫ ਥੋੜ੍ਹੇ ਜਿਹੇ ਬੰਦਿਆਂ ਨੂੰ ਜੌਬ ਮਿਲਦੀ ਆ। ਉਹ ਬੰਦੇ ਕਿ ਕਿੰਨਾ ਤੜਫਦੇ ਫਿਰਦੇ ਆ ਵੀ ਯਾਰ ਸਾਨੂੰ ਜੌਬ ਮਿਲ ਜੇ, ਸਾਨੂੰ ਕੋਈ ਕੰਮ ਮਿਲ ਜੇ। ਤੇ ਇੱਧਰ ਸਾਡੇ ਵਾਲੇ ਜਿਹੜੇ ਕਹਿੰਦੇ ਵੀ ਸਾਡੇ ਕੋਲ ਜੰਮਦਿਆਂ ਨੂੰ ਕੰਮ ਹੈ, ਤੇ ਅਸੀਂ ਕੰਮ ਛੱਡ ਕੇ ਅਸੀਂ ਕਹਿੰਦੇ ਵੀ ਸਾਡੇ ਕੋਲ ਕਰੋੜਾਂ ਹੋਵੇ ਤੇ ਬਸ ਅਸੀਂ ਨਜ਼ਾਰੇ ਲਈਏ। ਸੋ ਇਹ ਨਜ਼ਾਰੇ ਤੁਹਾਡੇ ਬਹੁਤਾ ਟਾਈਮ ਨਹੀਂ ਹੈਗੇ, ਕਿਉਂਕਿ ਜਿਹੜੀ ਮਤਲਬ ਕਿ ਇੱਕ ਤਾਂ ਜਿਹੜੀ ਜੱਟ ਜਾਂ ਜ਼ਿਮੀਂਦਾਰ ਇੱਕ ਨਸਲ ਹੈ, ਇਹ ਨਸਲ ਨੂੰ ਵੈਸੇ ਹੀ ਬੜੀਆਂ ਮਾਰਾਂ, ਦੂਜੇ ਨਸਲ ਨੂੰ ਤਬਾਹ ਕਰਨ ਤੇ ਅਸੀਂ ਖੁਦ ਹੀ ਆਪ ਹੀ ਤੁਰ ਪਏ ਹਾਂ। ਕਿਉਂਕਿ ਬਹੁਤ ਬੰਦੇ ਦੇਖੋ, ਚੱਲ ਨਾਲ ਹੀ ਗੱਲ ਆਪਾਂ ਐਡ ਔਨ ਕਰ ਲੈਂਦੇ ਹਾਂ, ਕਹਿੰਦੇ ਵੀ ਜਿਹੜਾ ਜੱਟ ਆ ਉਹ ਸਿੱਖ ਨਹੀਂ ਹੈਗਾ, ਜੇ ਸਿੱਖ ਆ ਤਾਂ ਜੱਟ ਨਹੀਂ ਹੈਗਾ। ਪਹਿਲੀ ਤਾਂ ਗੱਲ ਹੈ, ਦੇਖੋ ਜੱਟ ਨਸਲ ਹੈ, ਜਾਤ ਨਹੀਂ ਹੈਗੀ, ਠੀਕ ਹੈ। ਹਰੇਕ ਚੀਜ਼ ਦੇ ਵਿੱਚ ਨਸਲਾਂ ਹੈ, ਚਾਹੇ ਤੁਸੀਂ ਕੋਈ ਜਾਨਵਰਾਂ ਦੇ ਵਿੱਚ ਲਾ ਲਓ, ਐਦਾਂ ਹੀ ਬੰਦਿਆਂ ਦੇ ਵਿੱਚ ਨਸਲ ਹੈ, ਐਦਾਂ ਹੀ ਫਸਲਾਂ ਦੇ ਵਿੱਚ ਨਸਲ ਹੈ, ਹਰੇਕ ਚੀਜ਼ ਦੇ ਵਿੱਚ ਨਸਲ ਹੈ। ਜੱਟ ਜਿਹੜੀ ਨਸਲ ਹੈ, ਜਾਤ ਨਹੀਂ ਹੈਗੀ। ਸੋ ਜਿਹੜੇ ਇਹਨੂੰ ਮਤਲਬ ਕਿ ਜਾਤ ਸਮਝਦੇ ਨੇ ਵੀ ਜੱਟ ਕੋਈ ਜਾਤ ਹੈ, ਜੱਟ ਜਾਤ ਨਹੀਂ, ਜੱਟ ਨਸਲ ਹੈ ਤੇ ਜਾਤ ਸਾਡੀ ਸਿੱਖ ਹੈ। ਸੋ ਬਹੁਤ ਬੰਦੇ ਜੱਟਾਂ ਨੂੰ ਜਿਹੜੀ ਢਾਹ ਲਾਉਣ ਤੇ ਤੁਰੇ ਪਏ ਆ। ਇੱਥੇ ਸਾਡੇ ਲੋਕਾਂ ਦੇ ਵਿੱਚ ਇੱਕ ਇਹ ਮਤਲਬ ਕਿ ਗੱਲ ਕਰਨ ਦਾ ਨਾ ਤਾਂ ਤਰੀਕਾ, ਨਾ ਲੋਕਾਂ ਨੂੰ ਮਤਲਬ ਕਿ ਅੱਗੇ ਜਵਾਬ ਦੇਣ ਦਾ। ਹਰੇਕ ਜਗ੍ਹਾ ਆਪਣੇ ਹੁਣ ਦੇਖੋ ਜ਼ਿਮੀਂਦਾਰਾਂ ਦੇ ਗੋਤ ਲਾ ਲਾ ਕੇ ਕਿੰਨੇ ਲੋਕ ਜੱਟ ਬਣੀ ਜਾਂਦੇ ਆ, ਕੋਈ ਗਰੇਵਾਲ ਬਣ ਗਿਆ, ਕੋਈ ਗਿੱਲ ਬਣ ਗਿਆ। ਹੁਣ ਤੁਹਾਨੂੰ ਪਤਾ ਹੀ ਸਾਰੇ ਪਿੰਡਾਂ ਦੇ ਵਿੱਚ ਕੌਣ ਗਰੇਵਾਲ ਗਿੱਲ ਬਣ ਰਹੇ ਆ, ਕੋਈ ਕੁਛ ਬਣ ਗਿਆ, ਕੋਈ ਕਹਿਣ ਦਾ ਮਤਲਬ ਜੱਟਾਂ ਦੇ ਗੋਤ ਵਰਤ ਰਹੇ, ਦੂਜੇ ਪਾਸੇ ਜੱਟਾਂ ਨੂੰ ਨਿੰਦ ਰਹੇ ਆ। ਤੇ ਸਾਡੇ ਜੱਟ ਕਿਹੜੇ ਰਾਹ ਤੁਰੇ ਪਏ ਆ? ਜ਼ਮੀਨਾਂ ਵੇਚਣ ਦੇ। ਜ਼ਮੀਨਾਂ ਵੇਚ ਕੇ ਬਾਹਰ ਜਾਣਾ ਤੇ ਜਾਂ ਇੱਧਰ ਕਹਿੰਦੇ ਬੈਂਕ 'ਚ ਪੈਸੇ ਰੱਖ ਲਓ, ਬਸ ਵਿਆਜ ਹੀ ਖਾਈ ਜਾਵਾਂਗੇ। ਸੋ ਵਿਆਜ ਤਾਂ ਤੁਹਾਨੂੰ ਪਤਾ ਹੀ ਵੀ ਵਿਆਜ ਖਾਣਾ ਹਰਾਮ ਦੇ ਬਰਾਬਰ ਹੈ। ਸੋ ਆਪਣਾ ਕੰਮ ਕਰਕੇ ਖਾ ਲਓ, ਵਧੀਆ ਗੱਲ ਹੈ। ਹੁਣ ਦੂਜੀ ਗੱਲ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ, ਮੇਰੇ ਪਿੰਡ ਬੰਦੇ ਨੇ ਜ਼ਮੀਨ ਵੇਚੀ ਆ, ਉਹਦੀ ਜ਼ਮੀਨ ਦੇ ਵਿੱਚ ਫੈਕਟਰੀ ਬਣੀ ਹੈ, ਫੈਕਟਰੀ ਦੇ ਗੇਟ ਤੇ ਅੱਜ ਉਹ ਸਿਕਿਉਰਿਟੀ ਗਾਰਡ ਬੈਠਾ ਉਹ ਬੰਦਾ, ਠੀਕ ਆ। ਚਲੋ ਜੇ ਆਪਾਂ ਸਿੱਧਾ ਬੰਦੇ ਦਾ ਨਾਮ ਲਈਏ, ਅਗਲਾ ਕਹਿੰਦਾ ਯਾਰ ਮੇਰੀ ਬੇਇੱਜ਼ਤੀ ਕਰਦਾ ਬਾਏ ਨੇ ਵੀ ਪਤਾ ਨਹੀਂ ਕੀ ਉਹ ਆ, ਪਰ ਮੈਂ ਤੁਹਾਨੂੰ ਦੱਸਦਾ ਵੀ ਉਹ ਫੈਕਟਰੀ ਦੇ ਗੇਟ ਤੇ ਨੌਕਰੀ ਕਰ ਰਿਹਾ ਅੱਜ ਦੇ ਟਾਈਮ 'ਚ, ਖੁਦ ਮੇਰੇ ਪਿੰਡ ਦੀ ਗੱਲ ਹੈ। ਸੋ ਕੋਸ਼ਿਸ਼ ਕਰੋ ਵੀ ਆਪਾਂ ਜ਼ਮੀਨਾਂ ਨਾ ਵੇਚੀਏ, ਨਾ ਹੀ ਜ਼ਮੀਨਾਂ ਨੂੰ ਆਪਾਂ ਕੰਪੇਅਰ ਕਰੀਏ ਪੈਸੇ ਦੇ ਨਾਲ ਵੀ ਕੱਲ੍ਹ ਨੂੰ ਦਸ ਕਰੋੜ ਦਾ ਕਿੱਲਾ ਹੋ ਜੂ, ਪੰਜ ਦਾ ਹੋ ਜੂ, ਚਾਰ ਦਾ ਹੋ ਜੂ, ਦੋ ਦਾ ਹੋ ਜੂ। ਇਹ ਚੀਜ਼ ਸੋਚੋ ਹੀ ਨਾ, ਜਦੋਂ ਵੇਚਣੀ ਨਹੀਂ ਹੈ ਫਿਰ ਸੋਚਣਾ ਕਿਉਂ ਆ। ਸੋ ਆਪਾਂ ਸੋਚੀਏ ਵੀ ਆਪਾਂ ਕੰਮ ਕਰੀਏ, ਐਡਵਾਂਸ ਤਰੀਕੇ ਨਾਲ ਕੰਮ ਕਰੀਏ, ਜਿਹੜੀ ਚੀਜ਼ਾਂ ਦੇ ਵਿੱਚ ਸਾਨੂੰ ਪ੍ਰੋਫਿਟ ਆਪਾਂ ਉਹ ਕੰਮ ਕਰੀਏ, ਠੀਕ ਹੈ। ਬਹੁਤ ਖੇਤੀ ਨਾਲ ਸੰਬੰਧਿਤ ਇਹੋ ਜਿਹੇ ਕਿੱਤੇ ਹੈਗੇ ਜਿਨ੍ਹਾਂ ਦੇ ਵਿੱਚ ਪ੍ਰੋਫਿਟ ਹੈਗਾ, ਪਰ ਉੱਥੇ ਸਾਡੀ ਸਿਰਫ ਦਿਮਾਗ ਦੀ ਲੋੜ ਆ। ਸੋ ਮੇਰਾ ਵੀਰ ਜ਼ਮੀਨਾਂ ਵੇਚ ਕੇ ਨਾ ਤਾਂ ਬਾਹਰ ਜਾਣ ਬਾਰੇ ਸੋਚੋ, ਜੇ ਬਾਹਰ ਜਾਣਾ ਕਮਾਈ ਕਰਕੇ ਕਮਾ ਕੇ ਸੋਚੋ ਜਿੱਦਾਂ ਪਹਿਲਾਂ ਲੋਕ ਜਾਂਦੇ ਸੀ, ਪਹਿਲਾਂ ਵੀ ਬਾਹਰ ਜਾਂਦੇ ਸੀ, ਕੋਈ ਨਵਾਂ ਕੰਮ ਨਹੀਂ ਤੁਰਿਆ ਬਾਹਰ ਜਾਣ ਦਾ। ਸੋ ਮੁੱਕਦੀ ਗੱਲ ਆ ਵੀ ਜ਼ਮੀਨਾਂ ਕੰਨੀ ਨਾ ਬਾਈ ਮੂੰਹ ਕਰੋ, ਕਿਉਂਕਿ ਜ਼ਮੀਨਾਂ ਵੇਚ ਕੇ ਤੁਹਾਡਾ ਜਿਹੜੀ ਮਤਲਬ ਕਿ ਅਗਲਾ ਜਿੱਦਾਂ ਹੁਣ ਚੱਲਦਾ ਹੁੰਦਾ ਨਾ ਵੀ ਫਲਾਣਾ ਸਿੰਘ ਫਲਾਣਾ ਸਿੰਘ, ਇਹ ਚੀਜ਼ਾਂ ਖਤਮ ਹੋ ਜਾਣੀਆਂ। ਫਲਾਣਾ ਫਲੂਣਾ ਸਿੰਘ ਸਿਰਫ ਮਤਲਬ ਕਿ ਲਾਗ ਵਾਲਾ ਜਿਹੜਾ ਕੋਈ ਬਚ ਗਿਆ, ਆਂਢੀ ਗੁਆਂਢੀ ਕੋਈ ਵਧੀਆ ਸੋਚ ਵਾਲਾ ਹੋਊਗਾ, ਉਹ ਕਹੇਗਾ ਵੀ ਇੱਥੇ ਫਲਾਣਾ ਸਿੰਘ ਅੱਜ ਤੇ ਤੀਹ ਸਾਲ ਪਹਿਲਾਂ ਰਹਿੰਦੇ ਹੁੰਦੇ ਸੀ, ਸਾਲਿਆਂ ਦੀ ਕੁੱਲ ਨਾਸ਼ ਹੋ ਗਈ। ਤੇ ਕੁੱਲਾਂ ਨਾਸ਼ ਨਾ ਕਰੋ ਆਪਣੀਆਂ, ਬਚਾ ਲਓ ਆਪਣੇ ਆਪਣੇ ਜਿਹੜਾ ਬਾਈ ਆਪਣਾ ਕਿੱਤਾ ਬਚਾ ਲਓ, ਆਪਣੀ ਨਸਲ ਬਚਾ ਲਓ ਤੇ ਆਪਣੀ ਜਾਤ ਬਚਾ ਲਓ। ਸੋ ਮੇਨ ਗੱਲ ਇਹੀ ਤੀ ਵੀ ਬਾਈ ਦੇਖੋ ਬਹੁਤ ਚੀਜ਼ਾਂ ਜ਼ਿੰਦਗੀ ਦੇ ਵਿੱਚ, ਗੱਲਾਂ ਵੀ ਕਰਨ ਨੂੰ ਬਹੁਤ ਆ। ਮੇਰਾ ਵੀਰ ਵੀਡੀਓ ਪਹਿਲਾਂ ਹੀ ਦਸ ਮਿੰਟ ਦੀ ਹੋ ਚੱਲੀ। ਚਲੋ ਆਪਾਂ ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। Thank you.